ਅੱਜ ਫਿਲੌਰ ਸ਼ਹਿਰ ਦੇ ਵਿੱਚ ਹਨੂੰਮਾਨ ਮੰਦਰ ਬਾਲਾ ਜੀ ਦੀ ਰੱਥ ਯਾਤਰਾ ਦੇ ਪ੍ਰਸਾਰਣ ਦੇ ਵਿੱਚ ਹਰਕਮਲ ਸਿੰਘ ਜੀ ਸਰਪੰਚ ਬੇਗਮਪੁਰ ਤੋਂ ਆਏ ਨੇ ਔਰ ਉਹਨਾਂ ਦਾ ਬਹੁਤ ਜ਼ਿਆਦਾ ਮਾਣ ਸਤਿਕਾਰ ਹੋਇਆ ਹੈ। ਤੇ ਸਰਪੰਚ ਸਾਹਿਬ ਸਾਡੇ ਸਾਹਮਣੇ। ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਿਹੜੀ ਇਹ ਯਾਤਰਾ ਕੱਢੀ ਗਈ ਹੈ ਆਪਣੀ?
ਹਨੂੰਮਾਨ ਮੰਦਰ ਤੋਂ ਬਾਲਾ ਜੀ ਰੱਥ ਯਾਤਰਾ ਜਿਹੜੀ ਅੱਜ ਸ਼ੁਰੂ ਹੋਈ ਆ, ਪਹਿਲਾਂ ਤਾਂ ਮੈਂ ਸਾਰੇ ਸ਼ਹਿਰ ਨੂੰ, ਸਾਰੇ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਤੋਂ ਬਾਅਦ ਅਸੀਂ ਰੱਥ ਯਾਤਰਾ ਦੇ ਵਿੱਚ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਔਰ ਸਾਡੇ ਸਾਥੀ ਸਾਰੇ ਸ਼ਾਮਲ ਹੋਏ ਆ ਔਰ ਰੱਥ ਯਾਤਰਾ ਇਸ ਵੇਲੇ ਸ਼ਹਿਰ ਚੋਂ ਜਾ ਰਹੀ ਆ। ਅਸੀਂ ਫੇਰ ਦੁਬਾਰਾ ਸਾਰੇ ਸ਼ਹਿਰ ਨੂੰ ਔਰ ਆਲੇ ਦੁਆਲੇ ਜੋ ਵੀ ਸੰਗਤਾਂ ਵਿੱਚ ਸ਼ਾਮਲ ਹੋਈਆਂ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ।
ਰਵਿੰਦਰ ਸਿੰਘ।
ਵਿਕਰਮਜੀਤ ਸਿੰਘ ਚੀਮਾ, ਜੇ ਮੇਰੀ ਆਵਾਜ਼ ਸੁਣਦੇ ਹੋ ਤੇ ਕਿਰਪਾ ਰਸਤੇ ਆ ਜਾਣ। ਵਿਕਰਮਜੀਤ ਸਿੰਘ ਚੀਮਾ।
ਪ੍ਰਧਾਨ ਜੀ, thank you ਤੁਹਾਡਾ ਬਹੁਤ ਬਹੁਤ। ਤੁਸੀਂ ਆਓ ਜੀ। ਜਿੰਨੇ ਵੀ ਇੱਥੇ ਸ਼ਖਸੀਅਤ ਆਇਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਬਾਬਾ ਜੀ ਦੀ ਕਿਰਪਾ ਇਸੇ ਤਰ੍ਹਾਂ ਹੀ ਬਰਸਾਨੇ ਸਾਰੇ ਪਏ। ਇੱਕ ਵਾਰੀ ਜ਼ੋਰਦਾਰ ਜੈਕਾਰਾ ਲਾ ਲਓ। ਹੈਲੋ, ਹੈਲੋ। ਸੋ ਜੋ ਵੀ ਵਿਸ਼ਾਲ ਰੱਥ ਯਾਤਰਾ।